ਹੰਸਰਾਜ ਕਿਹੜੀ ਮਾਂ ਦਾ ਪੁੱਤ ਆ? ਅਸੀਂ ਕਦੇ ਵੜਨ ਨਹੀਂ ਦੇਵਾਂਗੀਆਂ ਜਿੰਨਾ ਚਿਰ ਜਿਉਂਦੀਆਂ।
ਬੈਰੀਕੇਡ ਟੱਪ ਕੇ ਜਾਵਾਂਗੇ, ਜੋ ਮਰਜ਼ੀ ਲਾਠੀ ਚਾਰਜ ਹੋ ਜੇ।
ਤੁਸੀਂ ਤਾਂ ਬਜ਼ੁਰਗ ਆ, ਉਹ ਪੁਲਿਸ ਆ ਸਾਹਮਣੇ।
ਜੇ ਬਜ਼ੁਰਗਾਂ ਤੇ ਬਜ਼ੁਰਗਾਂ ਦੇ ਕਿਹੜਾ ਲੱਤਾਂ ਨਹੀਂ ਲੱਗੀਆਂ, ਬਜ਼ੁਰਗਾਂ 'ਚ ਵੀ ਜਾਨ ਹੈ।
ਇਹ ਕਹਿੰਦੇ ਕਾਨੂੰਨ ਕਾਲੇ ਨਹੀਂ ਸੀ, ਕਾਨੂੰਨ ਸਹੀ ਸੀ।
ਉਹਨੂੰ ਕੀ ਪਤਾ ਨਚਾਰ ਨੂੰ।
ਤੇ ਉਹ ਸਾਡੇ ਪਿਓ ਕੀ ਸੀ, ਉਹਨਾਂ ਨੂੰ ਪੁੱਛਣਾ ਹੋਵੇ, ਕਾਲੇ ਨਹੀਂ ਸਖੀ ਸੀ। ਜਿਹੜੇ ਬਈ ਡਬਲੀ ਕੁੱਟਦੇ ਆ ਸਾਰੇ ਚੱਕ ਕੇ ਇਹਨਾਂ ਨੇ ਡਬਲੀ ਕੁੱਟ ਇਕੱਠੇ ਕਰਤੇ। ਨਾ ਇਹਨਾਂ ਨੂੰ ਰਾਜਨੀਤੀ ਦਾ ਪਤਾ ਹੈ, ਨਾ ਇਹਨਾਂ ਨੂੰ ਗੱਲ ਕਰਨ ਦਾ ਪਤਾ।
ਸੁੱਕੇ ਦਰਖਤ ਤੇ ਬੈਠਾ ਹੋਣਾ, ਹੁਣ ਇਹ ਇੱਥੇ ਬਦਾਮ ਖਾਣ ਆ ਗਿਆ।
ਇਹਨੂੰ ਕਾਲਾ ਕਾਂ ਕਹੋ, ਕਾਂ ਇਹ ਹੰਸਰਾਜ ਨਹੀਂ ਇਹ।
ਕਹਿੰਦਾ ਮੈਨੂੰ ਜਿਤਾ ਕੇ ਭੇਜ ਦਿਓ, ਮੈਂ ਗੱਲ ਕਰਵਾਉਂ ਕਹਿੰਦਾ ਮੋਦੀ ਤੱਕ।
ਪਹਿਲਾਂ ਕਿੱਥੇ ਗਿਆ ਸੀ? ਪਹਿਲਾਂ ਵੀ ਮੋਦੀ ਦਾ ਚਮਚਾ ਹੀ ਸੀ, ਮੋਦੀ ਦੇ ਬੂਟ ਚੱਟ ਆਏ ਸਾਰੇ।
ਹੌਬੀ ਧਾਲੀਵਾਲ ਉਹ ਕਹਿੰਦਾ ਮੈਂ ਜਾਊਂ ਪਿੰਡਾਂ ਦੇ ਵਿੱਚ, ਕਹਿੰਦਾ ਮੈਨੂੰ ਗਾਲ ਵੀ ਬਹੁਤ ਚੰਗੀ ਤਰ੍ਹਾਂ ਕੱਢਣੀ ਆਉਂਦੀ ਆ।
ਗਾਲਾਂ ਕੱਢੇ ਦੇਖ ਕੇ ਫਿਰ ਅਸੀਂ ਉਹਨੂੰ ਗਾਲਾਂ ਹੀ ਜਾਣਦੇ ਆ। ਇੱਕ ਬਾਜੇ ਵਜਾਉਣ ਵਾਲਿਆਂ ਕੋਲੇ ਹੋਰ ਤਾਂ ਕੁਛ ਨਹੀਂ, ਗਾਲਾਂ ਇਹਨਾਂ ਕੋਲੇ, ਇਹਨਾਂ ਕੋਲੇ ਗੱਪ ਹੈ। ਹੰਸਰਾਜ ਹੈ ਜਿਹੜਾ, ਇਹਦਾ ਗੀਤ ਸੁਣਿਆ ਹੋਊ ਤੁਸੀਂ, ਕਿਤੇ ਬੰਜਾਰਨ ਕੁੜੀਏ, ਕਿਤੇ ਮੱਸਿਆ ਨੂੰ ਪੁੰਨਿਆ ਬਣਾਈ ਬੈਠੀਆਂ। ਇਹ ਸਾਡਾ ਕੀ ਸਵਾਰ ਦੇਣਗੇ?
ਬੇਬੇ, ਤੂੰ ਵੀ ਸੁਣਿਆ, ਸੁਣਿਆ ਤੂੰ ਵੀ ਹੈ।
ਮੈਂ ਤਾਂ ਸੁਣਦੀ ਸੁਣਿਆ, ਮੈਂ ਤਾਂ ਹੀ ਆਣੀ ਹੈ, ਮੈਂ ਤਾਂ ਹੀ ਆਣੀ ਹੈ ਵੀ ਇਹ ਕਮੈਂਟ ਕਰਨ ਵਾਲੇ ਹੈ, ਇਹ ਲੋਕਾਂ ਦਾ ਕੁਛ ਨਹੀਂ ਸਮਾਰਦੇ। ਕੰਧ ਟਪਾਇਆ, ਜੇਬੀਸੀ ਨਾਲ ਕੰਧ ਢਾਈ, ਉੱਥੋਂ ਦੀ ਟਪਾਇਆ ਤੇ ਲੋਕਾਂ 'ਚ ਆਇਆ ਨਹੀਂ। ਇਹ ਐਂ ਵੀ ਕਰ ਜਾਂਦੇ ਆ।
ਹੁਣ ਸਾਨੂੰ ਤਾਂ ਉਹਦੇ ਪਤਾ ਹੀ ਨਹੀਂ ਲੱਗਿਆ, ਕੀੜੇ ਵਾਲੇ ਕੁੱਤਿਆਂ ਵਾਂਗੂ ਰਾਤ ਨੂੰ ਪਿੱਛੇ ਹੀ ਮੁੜ ਗਿਆ।
ਜਿਹੜਾ
ਆਹੀ ਜਿਹੜੇ ਨੇ ਅੱਜ ਆਉਣਾ, ਮੈਨੂੰ ਤਾਂ ਨਾਂ ਨਹੀਂ ਆਉਂਦਾ।
ਹੰਸਰਾਜ
ਹੰਸ ਰਾਜਾ,
ਹੰਸਰਾਜ, ਹਾਂ।
ਉਹ ਕਹਿੰਦਾ ਕਿਸਾਨ ਕਿਹੜੇ ਪੱਖੋਂ ਸਿਆਣੇ ਆ, ਸੱਤ ਸੌ ਬੰਦਾ ਮਰਾ ਕੇ ਬਾਅਦ ਚ ਭੰਗੜੇ ਪਾਈ ਜਾਂਦੇ ਸੀ ਇਹ।
ਬੰਦੇ ਕਿਹਨੇ ਮਾਰੇ ਆ? ਇਹਨਾਂ ਦੀ ਸਰਕਾਰ ਨੇ ਮਾਰੇ ਆ। ਸਾਡੇ ਨਾਲ ਗੱਲ ਕਰੇਗਾ, ਆਸੇ ਪਾਸੇ ਹੀ ਬੋਲੀ ਜਾਂਦਾ, ਇੱਥੇ ਆ ਕੇ ਲੋਕਾਂ ਨੂੰ ਦੱਸੇ, ਫਿਰ ਅਸੀਂ ਇਹਨੂੰ ਪੁੱਛ ਗਏ ਕੀ ਭਾਅ ਵੇਖਦੀ ਐ।
ਹੰਸਰਾਜ ਕਹਿੰਦਾ ਹੁਣ ਪੰਜਾਬ ਦੇ ਲੋਕ ਚਾਹੁੰਦੇ ਆ ਸਾਨੂੰ ਵੋਟਾਂ ਪਾਉਣਗੇ ਐਤਕੀ।
ਉਹਨੂੰ ਐਂ ਤਾਂ ਪੁੱਛੋ ਵੀ ਆਹ ਕਾਲੀਆਂ ਝੰਡੀਆਂ ਨਾਲ ਕਾਹਦਾ ਸਵਾਗਤ ਹੁੰਦਾ ਹੈ? ਇਹ ਚਾਹੁੰਦੇ ਆ ਲੋਕਾਂ ਨੂੰ? ਲੋਕ ਨਹੀਂ ਚਾਹੁੰਦੇ, ਗੱਪ ਮਾਰਦੇ ਆ। ਗੁੰਡਿਆਂ ਦੀ ਸਰਕਾਰ ਹੈ, ਗੁੰਡਾਗਰਦੀ ਕਰਦੀ ਹੈ।
ਤਾਂ ਤਸਵੀਰਾਂ ਭਗਤਾ ਪਾਈਕ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ Hans Raj Hans ਜਿਹੜੇ ਆ ਪਹੁੰਚੇ ਹੋਏ ਆ। ਦੂਸਰੇ ਪਾਸੇ ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ।
ਉਸ ਮਤਲਬ ਰੋਸ ਪ੍ਰਦਰਸ਼ਨ ਦੇ ਵਿੱਚ ਆਪੋ ਆਪਣੇ ਢੰਗਾਂ ਦੇ ਨਾਲ ਕਰ ਰਹੇ ਹਾਂ ਤੇ ਲਗਾਤਾਰ ਐਂ ਜਾਰੀ ਰਹੂਗਾ। ਅਸੀਂ ਜਿਹੜਾ Hans Raj Hans ਜਿਹੜਾ ਇੱਕ ਕਲਾਕਾਰ ਹੈ, ਗਾਉਣ ਵਾਲਾ ਹੈ, ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਇਹਨਾਂ ਨੂੰ ਵੀ ਪੰਜਾਬ ਦੇ ਲੋਕਾਂ ਦੀ ਜਿਹੜਾ ਮਤਲਬ ਹਾਲਤ ਹੈ, ਕਿਸਾਨੀ ਦੀ ਹਾਲਤ ਹੈ, ਤੁਸੀਂ ਬੀਜੇਪੀ 'ਚ ਸ਼ਾਮਲ ਹੋਣ ਜਾ ਰਹੇ ਹੋ ਜਾਂ ਪਹਿਲਾਂ ਵੀ ਬੀਜੇਪੀ ਦੇ ਵਿੱਚੋਂ ਵੀ ਜਿਹੜੀ ਕਿਸਾਨਾਂ ਨਾਲ ਦਿੱਲੀ ਮੋਰਚੇ ਦੇ ਦੌਰਾਨ ਰਹਿੰਦੀਆਂ ਮੰਗਾਂ, ਉਹ ਵਾਅਦੇ ਕੀਤੇ ਹੋਏ ਆ, ਉਹ ਲਗਾਤਾਰ ਬਾਰ-ਬਾਰ ਇਧਰੋਂ ਵਿਰੋਧ ਪ੍ਰਦਰਸ਼ਨ ਹੋਣ ਦੇ ਬਾਵਜੂਦ ਲਗਾਤਾਰ ਤੁਸੀਂ ਮੁੱਕਰ ਰਹੇ ਹੋ, ਕਰ ਰਹੇ ਹੋ। ਤੇ ਦਿੱਲੀ ਜਾਣ ਵਾਸਤੇ ਜੋ ਕਿਸਾਨ ਸੰਘਰਸ਼ ਕਰਦੇ ਆ, ਵੱਡੇ ਵੱਡੇ ਬੈਰੀਕੇਡ ਲਾਉਣੇ ਆ, ਕਿੱਲ ਲਾਉਣੇ ਆ, ਪੱਥਰ ਦੀਆਂ ਦੀਵਾਰਾਂ ਖੜੀਆਂ ਕਰਦੇ ਹੋ, ਤੇ ਜਦੋਂ ਕਿਸਾਨ ਵਿਰੋਧ ਪ੍ਰਦਰਸ਼ਨ ਕਰਦੇ ਆ ਤੁਸੀਂ ਸਿੱਧੀਆਂ ਗੋਲੀਆਂ ਲਾ ਕੇ ਸਾਡੇ ਕਿਸਾਨਾਂ ਨੂੰ ਮਤਲਬ ਕਤਲ ਕਰ ਰਹੇ ਹੋ, ਸ਼ਹੀਦ ਕਰ ਰਹੇ ਹੋ। ਤੇ ਇਸੇ ਤਰ੍ਹਾਂ ਹੀ ਵੱਡੀ ਪੱਧਰ ਤੇ ਤਸ਼ੱਦਦ ਕਰਕੇ ਕਿਵੇਂ ਸਾਡੇ ਨੌਜਵਾਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਜਾ ਰਹੀਆਂ। ਅਸੀਂ ਪੁੱਛਣਾ ਚਾਹੁੰਦੇ ਹਾਂ Hans Raj Hans ਨੂੰ ਵੀ ਜੇ ਤੁਹਾਨੂੰ ਪਿੰਡਾਂ ਦੇ, ਪੰਜਾਬ ਦੇ ਪਿੰਡਾਂ ਵਿੱਚ ਵੋਟਾਂ ਮੰਗਣ ਦਾ ਅਧਿਕਾਰ ਹੈ, ਫਿਰ ਆਹ ਪਿੰਡਾਂ ਦੇ ਲੋਕਾਂ ਨੂੰ ਜਿਹੜਾ ਆਪਦੇ ਹੱਕਾਂ ਦੀ ਖਾਤਰ ਜਿਹੜੇ ਸੰਘਰਸ਼ ਕਰਨ ਦਿੱਲੀ ਆਪਦੀ ਰਾਜਧਾਨੀ ਦੇ ਵਿੱਚ ਜਾਣ ਦਾ ਤੁਸੀਂ ਵੜਨ ਨਹੀਂ ਦਿੰਦੇ, ਤਾਂ ਅਸੀਂ ਤੁਹਾਨੂੰ ਪਿੰਡਾਂ ਦੇ ਵਿੱਚ ਜਦੋਂ ਆਉਂਗੇ ਤਾਂ ਅਸੀਂ ਆਪੋ ਆਪਣੇ ਢੰਗਾਂ ਦੇ ਨਾਲ ਜ਼ੋਰਦਾਰ ਆ ਜਿਹੜਾ ਵਿਰੋਧ ਦਾ ਪ੍ਰਦਰਸ਼ਨ ਜਾਰੀ ਰਹੂਗਾ। ਤੇ ਅਸੀਂ ਲਈ ਪਿਛਲੇ ਤਿੰਨ ਚਾਰ ਘੰਟਿਆਂ ਤੋਂ ਲਗਾਤਾਰ ਭਗਤੇ ਦੇ ਵਿੱਚ ਜਿਹੜਾ ਅਮਰਜੀਤ ਹੈ ਸ਼ਰਮਾ, ਅੱਖਾਂ ਦਾ ਹਸਪਤਾਲ ਹੈ, ਇਹ ਅਸੀਂ ਸਾਫ਼ ਸ਼ਬਦਾਂ 'ਚ ਕਹਾਂਗੇ ਵੀ ਇਹਦੀ ਨਾ ਤਾਂ ਪੰਜਾਬ ਮਤਲਬ ਭਗਤੇ ਏਰੀਏ ਦੇ ਵਿੱਚ ਕੋਈ ਪੁੱਛ ਪੜਤਾਲ ਹੈ, ਇਹ ਖਾੜਕੂਆਂ ਨਾਲ ਇਹਦੇ ਪਿੱਛੇ ਸੰਬੰਧ ਰਹੇ ਹੈ ਤੇ ਹੁਣ ਫਿਰ ਇਹ ਦਾਅ ਲਾਉਣ ਵਾਸਤੇ, ਆਪਦੀ ਭਾਲ ਬਣਾਉਣ ਵਾਸਤੇ ਇਹ ਬੀਜੇਪੀ ਦੇ ਲੀਡਰ ਨੂੰ ਸੱਦ ਰਿਹਾ ਹੈ। ਅਸੀਂ ਜਿਹੜੇ ਸੱਦ ਰਹੇ ਉਹਨਾਂ ਦਾ ਵੀ ਲਗਾਤਾਰ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ ਤੇ ਬੀਜੇਪੀ ਦਾ ਵਿਰੋਧ ਪ੍ਰਦਰਸ਼ਨ ਤਾਂ ਲਗਾਤਾਰ ਸਾਡਾ ਜਾਰੀ ਰਹੂਗਾ।
ਉਹ ਤਾਂ ਕਹਿੰਦੇ ਕਿ ਲੋਕ ਖੁਸ਼ ਸਾਡੇ ਤੋਂ ਬਹੁਤ ਆ, ਵੋਟਾਂ ਪਾਉਣਗੇ। ਕਹਿੰਦੇ ਬੀਜੇਪੀ ਵਾਲੇ ਕਹਿੰਦੇ ਲੋਕ ਖੁਸ਼ ਬਹੁਤ ਆ ਸਾਡੇ ਤੋਂ।
ਹਾਂ, ਠੀਕ ਆ, ਕਹਿਣ ਨੂੰ ਤਾਂ ਕੋਈ ਵੀ ਕੁਝ ਕਹਿ ਸਕਦਾ ਹੁੰਦਾ, ਪਰ ਸਾਨੂੰ ਲੱਗਦਾ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਕਿਸੇ ਵੀ ਕਿਸਮ ਦੀ ਸੀਟ ਜਿੱਤਣੀ ਤਾਂ ਕੀ ਗੱਲ ਹੈ, ਅਸੀਂ ਕਹਿੰਦੇ ਵੀ ਦੋ ਚਾਰ ਪਰਸੈਂਟ ਵੀ ਵੋਟ ਆ ਜਿਹੜੀ ਇਹ ਨਹੀਂ ਪੈਣੀਗੀ।
ਤਾਂ ਮਾਤਾਵਾਂ ਵੀ ਸਾਡੇ ਨਾਲ ਨੇ, Hans RajHans ਜਿਹੜੇ ਇੱਥੇ ਪਹੁੰਚੇ ਹੋਏ।
ਭਾਜਪਾ ਵਾਲੇ ਤਾਂ ਕਹਿੰਦੇ ਸਾਨੂੰ ਵੋਟਾਂ ਬਹੁਤ ਪੈ ਰਹੀਆਂ ਐਤਕੀ।
ਵੋਟਾਂ ਪੈ ਰਹੀਆਂ ਹੋਣਗੀਆਂ, ਵੋਟਾਂ ਜਾਲੀ ਵੀ ਪਵਾ ਲੈਂਦੇ ਆ, ਡੰਡੇ ਦੇ ਜ਼ੋਰ ਤੇ ਵੀ ਪਵਾਉਂਦੇ ਆ ਵੋਟਾਂ। ਵੋਟ ਲੋਕ ਨਹੀਂ ਪਾਉਂਦੇ, ਮਸ਼ੀਨਾਂ 'ਚ ਵੀ ਹੇਰਾ ਫੇਰੀ ਕਰਦੇ ਆ। ਅਸੀਂ ਮੰਨਦੇ ਆ ਅੱਗੇ ਵੀ ਵੋਟਾਂ ਨੇ ਇਹ ਜਿੱਤੇ ਆ, ਜਿੱਤ ਸਕਦੇ ਆ, ਪਰ ਆਹ ਲੋਕਾਂ ਤੋਂ ਕਰਦੇ ਆ, ਕਾਲੇ ਝੰਡਿਆਂ ਨਾਲ ਸਵਾਗਤ ਕਰ ਤੋਂ ਕਰਦੇ ਆ ਇਹਨਾਂ ਦਾ। ਇਹ ਜਿਹੜਾ ਹੰਸਰਾਜ ਆਦਾ ਮੈਂ ਲੋਕ ਰਾਜ ਆ, ਇੱਕ ਦਿਨ ਤਾਂ ਇਹਨੇ ਲੋਕਾਂ ਦੇ ਵਿਰੋਧ ਕਰਦਿਆਂ ਤੇ ਫੁੱਲ ਸਿੱਟੇ, ਦੂਜੇ ਦਿਨ ਡਾਂਗ ਵਰਾਈ। ਦੱਸੋ ਇਹ ਲੋਕ ਰਾਜ ਹੈ? ਇਹ ਜੋਗ ਰਾਜ ਹੈ। ਡਾਂਗ ਦੇ ਜ਼ੋਰ ਨਾਲ ਲੋਕਾਂ ਨੂੰ ਸਿੱਧਾ ਕਰਨਾ ਚਾਹੁੰਦੇ ਆ। ਲੋਕ ਹੁਣ ਉਹ ਨਹੀਂ ਰਹੇ, ਲੋਕ ਆਪਦਾ ਪ੍ਰਦਰਸ਼ਨ ਕਰਦੇ ਆ। ਲੋਕਾਂ ਦੇ ਵਿੱਚ ਇਹਨਾਂ ਦੀ ਫੱਟੀ ਪੋਚਣੀ ਹੈ, ਇਹਨਾਂ ਦੀ ਮੰਜੀ ਮੂਧੀ ਮਾਰਨੀ ਹੈ। ਜਿੰਨੀ ਸਾਥੋਂ ਹੋਈ ਓਨੀ ਕਰਾਂਗੇ, ਜਿਵੇਂ ਸਾਨੂੰ ਸਾਡੇ ਸੂਬੇ ਵੱਲੋਂ ਹਦਾਇਤ ਹੈ ਉਵੇਂ ਕਰਾਂਗੇ। ਅੱਜ ਸਾਨੂੰ ਇੱਥੇ ਰੋਸ ਕਰਨ ਦਾ ਹੁਕਮ ਹੈ, ਜੇ ਉਹਨਾਂ ਨੇ ਕਹਿਤਾ ਵਿੱਚ ਵੱਜਣਾ, ਬੈਰੀਕੇਡ ਟੱਪ ਕੇ ਜਾਵਾਂਗੇ, ਜੋ ਮਰਜ਼ੀ ਲਾਠੀ ਚਾਰਜ ਹੋ ਜੇ, ਜੋ ਮਰਜ਼ੀ ਹੋ ਜੇ ਸਾਡੇ ਤੇ।
ਤੁਸੀਂ ਤਾਂ ਬਜ਼ੁਰਗ ਆ, ਉਹ ਪੁਲਿਸ ਆ ਸਾਹਮਣੇ, ਕਿਵੇਂ ਕਰਦੇ ਹੋ?
ਜੇ ਬਜ਼ੁਰਗਾਂ ਤੇ ਬਜ਼ੁਰਗਾਂ ਦੇ ਕਿਹੜਾ ਲੱਤਾਂ ਨਹੀਂ ਲੱਗੀਆਂ, ਬਜ਼ੁਰਗਾਂ 'ਚ ਵੀ ਜਾਨ ਹੈ, ਬਜ਼ੁਰਗ ਮੂਹਰੇ ਜਾਣਗੇ। ਅਸੀਂ ਆਗੂ ਐ, ਅਸੀਂ ਔਰਤਾਂ ਦੇ ਆਗੂ ਐ, ਲੋਕਾਂ ਦੇ ਆਗੂ ਐ। ਜੇ ਅਸੀਂ ਨਾ ਮੂਹਰੇ ਜਾਵਾਂਗੇ ਜਾਊ ਕੌਣ?
ਪਰ ਹੰਸਰਾਜ ਕਹਿੰਦਾ ਹੁਣ ਪੰਜਾਬ ਦੇ ਲੋਕ ਚਾਹੁੰਦੇ ਆ ਸਾਨੂੰ ਵੋਟਾਂ ਪਾਉਣਗੇ ਐਤਕੀ।
ਆ ਉਹਨੂੰ ਐਂ ਤਾਂ ਪੁੱਛੋ ਵੀ ਆਹ ਕਾਲੀਆਂ ਝੰਡੀਆਂ ਨਾਲ ਕਾਹਤੋਂ ਸਵਾਗਤ ਹੁੰਦਾ ਹੈ? ਇਹ ਚਾਹੁੰਦੇ ਆ ਲੋਕਾਂ ਨੂੰ? ਲੋਕ ਨਹੀਂ ਚਾਹੁੰਦੇ, ਗੱਪ ਮਾਰਦੇ ਆ। ਗੁੰਡਿਆਂ ਦੀ ਸਰਕਾਰ ਹੈ, ਗੁੰਡਾਗਰਦੀ ਕਰਦੀ ਹੈ। ਸਾਨੂੰ ਇਹਨਾਂ ਦਾ ਕੋਈ ਝਾਕ ਨਹੀਂ, ਅਸੀਂ ਇਹਨਾਂ ਨਾਲ ਦੋ ਹੱਥ ਕਰਨੇ ਹੀ ਹੈ।
ਜਿੱਥੇ
ਉਹ ਕਹਿੰਦਾ ਉਹ ਕਹਿੰਦਾ ਕਿਸਾਨ ਕਿਹੜੇ ਪੱਖੋਂ ਸਿਆਣੇ ਆ, ਸੱਤ ਸੌ ਬੰਦਾ ਮਰਾ ਕੇ ਬਾਅਦ ਚ ਭੰਗੜੇ ਪਾਈ ਜਾਂਦੇ ਸੀ ਇਹ।
ਕਿਸਾਨਾਂ ਨੇ ਨਹੀਂ ਮਰਾਏ ਬੰਦੇ, ਬੰਦੇ ਇਹਨਾਂ ਦੀ ਸਰਕਾਰ ਨੇ ਮਰਾਏ ਆ।
ਹਾਂ
ਭਾਜਪਾ ਸਰਕਾਰ ਆ ਕਾਤਲ ਸਾਡੇ ਬੰਦਿਆਂ ਦੀ।
ਹਾਂ ਹੂੰ
ਹੈਂ, ਅਸੀਂ ਤਾਂ ਭੰਗੜੇ ਨਹੀਂ ਪਾਏ, ਭੰਗੜੇ ਪਾ ਲਏ ਜਦੋਂ ਅਸੀਂ ਕਾਲੇ ਕਾਨੂੰਨ ਵਾਪਸ ਕਰਕੇ ਆਏ ਆ।
ਹੂੰ
ਹਰੇਕ ਹੀ ਆਪਦੀ ਜਿੱਤ ਪ੍ਰਾਪਤ ਤੇ ਖੁਸ਼ੀ ਮਨਾਉਂਦਾ।
ਹੂੰ
ਬੰਦੇ ਕਿਹਨੇ ਮਾਰੇ ਆ? ਇਹਨਾਂ ਦੀ ਸਰਕਾਰ ਨੇ ਮਾਰੇ ਆ। ਸਾਡੇ ਨਾਲ ਗੱਲ ਕਰੇਗਾ? ਆਸੇ ਪਾਸੇ ਹੀ ਬੋਲੀ ਜਾਂਦਾ। ਇੱਥੇ ਆ ਕੇ ਲੋਕਾਂ ਨੂੰ ਦੱਸੇ, ਫਿਰ ਅਸੀਂ ਇਹਨੂੰ ਪੁੱਛ ਗਏ ਕੀ ਭਾਅ ਵੇਖਦੀ ਐ।
Hans Raj Hans ਦਾ ਇੱਕ ਸਮਰਥਨ ਕਰਨ ਦੇ ਲਈ ਆਇਆ ਕਲਾਕਾਰ ਆ ਹੌਬੀ ਧਾਲੀਵਾਲ, ਉਹ ਕਹਿੰਦਾ ਮੈਂ ਜਾਊਂ ਪਿੰਡਾਂ ਦੇ ਵਿੱਚ। ਹੁਣ ਇਹ ਵੀ ਗੱਲ ਕਹੀ ਆ, ਕਹਿੰਦਾ ਮੈਨੂੰ ਗਾਲ ਵੀ ਬਹੁਤ ਚੰਗੀ ਤਰ੍ਹਾਂ ਕੱਢਣੀ ਆਉਂਦੀ ਆ।
ਫਿਰ ਕੱਢੇ, ਫਿਰ ਕੱਢੇ। ਪਿੰਡਾਂ ਜਾਊ, ਜੇ ਗਾਲ ਕੱਢ ਕੇ ਵੋਟਾਂ ਮਿਲਣਗੀਆਂ ਤੇ ਫਿਰ ਪਿੰਡਾਂ ਜਾਣ ਦੀ ਕੀ ਲੋੜ ਹੈ? ਸੋਸ਼ਲ ਮੀਡੀਆ ਚੱਲਦਾ ਹੈ। ਆ ਤੁਹਾਡੇ ਪੱਤਰਕਾਰ ਵੀਰ ਗਾਲਾਂ ਕੱਢੇ, ਦੇਖ ਕੇ ਫਿਰ ਅਸੀਂ ਉਹਨੂੰ ਗਾਲਾਂ ਹੀ ਜਾਣਦੇ ਆ। ਇੱਕ ਬਾਜੇ ਵਜਾਉਣ ਵਾਲਿਆਂ ਕੋਲੇ ਹੋਰ ਤਾਂ ਕੁਛ ਨਹੀਂ, ਗਾਲਾਂ ਇਹਨਾਂ ਕੋਲੇ, ਇਹਨਾਂ ਕੋਲੇ ਗੱਪ ਹੈ। ਜਿਹੜਾ ਯਾਦ ਹੈ ਵੀ ਅਸੀਂ ਲੋਕਾਂ ਦੇ ਆ, ਫਿਰ ਲੋਕਾਂ 'ਚ ਆਈ ਨਹੀਂ ਫੋਰਸ ਲਾਉਣ ਦੀ ਕੀ ਲੋੜ ਹੈ? ਆਉਣ, ਜੇ ਲੋਕਾਂ ਦੇ ਪੱਖੀ ਹੈ, ਲੋਕਾਂ ਦੇ ਕੰਮ ਕਰਦੇ ਆ, ਫਿਰ ਇੱਥੇ ਆਉਣ। ਅਸੀਂ ਵੀ ਬੈਠੇ, ਸਾਡੇ ਕੋਲ ਕਿਹੜਾ ਕੋਈ ਫੋਰਸ ਹੈ? ਆ ਝੰਡੇ ਆ, ਨਾ ਡਰਦੇ ਆ, ਕੁੱਟ ਲੈਣ। ਜੇ ਸਾਨੂੰ ਕਹਿਦਾ ਗਾਂਹ ਵਧਣਾ, ਜਦੋਂ ਸਾਡੇ ਆਗੂਆਂ ਨਾਲ ਆ ਗਿਆ ਗਾਂਹ ਵੀ ਵਧਾਂਗੇ। ਹੁਣ ਸਾਨੂੰ ਹਦਾਇਤ ਆ ਵੀ ਰੋ ਰੋਸ ਪ੍ਰਦਰਸ਼ਨ ਕਰਨਾ, ਉਹ ਕਰਦੇ ਆ, ਜੋ ਮਰਜ਼ੀ ਕਰ ਲੈਣ। ਤੁਸੀਂ ਆਣਾ ਵੀ ਤੁਸੀਂ ਬਜ਼ੁਰਗ ਆ, ਮੂਹਰੇ ਪੁਲਿਸ ਹੈ, ਹੱਥ ਤਾਂ ਦੋ ਹੀ ਹੈ, ਪੁਲਿਸ ਦੇ ਵੀ ਦੋ ਹੈ। ਸਾਡੇ ਵੱਧ ਮਾਰ ਲੈਣਗੇ, ਸਾਥੋਂ ਘੱਟ ਵੱਜ ਜਾਣਗੇ।
Hans Raj Hans ਦੀ ਸਟੇਜ ਤੋਂ ਤਾਂ ਇਹ ਵੀ ਕਿਹਾ ਗਿਆ, ਕਹਿੰਦੇ ਜਿਹੜੇ ਕਾਨੂੰਨ ਸੀ ਉਹ ਕਾਲੇ ਨਹੀਂ ਸੀਗੇ, ਕਹਿੰਦੇ ਬੇਅਕਲੀ ਆ, ਕਹਿੰਦੇ ਅਸੀਂ ਉਹ ਜਿੱਤ ਨਹੀਂ, ਉਹਨੂੰ ਬੇਅਕਲੀ ਕਹਿੰਦੇ ਆ।
ਹਾਂ,
ਜਿਹੜਾ ਕਿਸਾਨੀ ਅੰਦੋਲਨ ਕਹਿੰਦੇ ਕਾਲੇ ਨਹੀਂ ਸੀ, ਅਸੀਂ ਜਿੱਤੇ ਨਹੀਂ ਕਹਿੰਦੇ ਨੂੰ।
ਕਾਨੂੰਨ ਵਧੀਆ ਸੀ, ਕਾਲੇ ਕਾਨੂੰਨ ਨਹੀਂ ਸੀ ਕਹਿੰਦੇ ਉਹ।
ਤੇ ਹੋਰ ਸਾਡੇ ਪਿਓ ਕੀ ਸੀ, ਉਹਨਾਂ ਨੂੰ ਪੁੱਛਣਾ ਹੋਵੇ। ਕਾਲੇ ਨਹੀਂ ਸਖੀ ਸੀ ਜਿਹੜੇ ਬਾਈ ਡਬਲੀ ਕੁੱਟਦੇ ਆ ਸਾਰੇ ਚੱਕ ਕੇ ਇਹਨਾਂ ਨੇ ਡਬਲੀ ਕੁੱਟ ਇਕੱਠੇ ਕਰਤੇ।
ਨਚਾਰਾਂ ਨੂੰ
ਨਾ ਇਹਨਾਂ ਨੂੰ ਰਾਜਨੀਤੀ ਦਾ ਪਤਾ ਹੈ, ਨਾ ਇਹਨਾਂ ਨੂੰ ਗੱਲ ਕਰਨ ਦਾ ਪਤਾ ਹੈ। ਹੈਂ, ਸਾਨੂੰ ਨਹੀਂ ਇਹਨਾਂ ਦਾ ਕੋਈ ਝਾਕ, ਬੇਤੁਕੀਆਂ ਗੱਲਾਂ ਕਰਦੇ ਆ। ਸਾਡੇ ਆਗੂਆਂ ਨਾਲ ਬਹਿ ਕੇ ਗੱਲ ਕਰਨ, ਦੇਣ ਇਹਨਾਂ ਨੂੰ ਜਵਾਬ।
ਉਹ ਤਾਂ Hans Raj Hans ਕਹਿੰਦਾ ਮੈਨੂੰ ਜਿਤਾ ਕੇ ਭੇਜ ਦਿਓ, ਮੈਂ ਗੱਲ ਕਰਵਾਉਂ ਕਹਿੰਦਾ ਮੋਦੀ ਤੱਕ।
ਪਹਿਲਾਂ ਕਿੱਥੇ ਗਿਆ ਸੀ? ਪਹਿਲਾਂ ਵੀ ਮੋਦੀ ਦਾ ਚਮਚਾ ਹੀ ਸੀ, ਮੋਦੀ ਦੇ ਬੂਟ ਚੱਟ ਆਏ ਸਾਰੇ। ਸਾਨੂੰ ਕੋਈ ਝਾਕ ਨਹੀਂ, ਨਾ ਇਹ ਅਸੀਂ ਜਿਤਾਉਣ ਚ ਹੈ, ਅਸੀਂ ਤਾਂ ਹਰਾਉਣ ਚ, ਜਿੰਨਾ ਸਾਥੋਂ ਹੋਇਆ ਹਰਾਵਾਂਗੇ। ਜਿਤਾਉਂਦੇ ਜਿਤਾਉਂਦੇ ਨਹੀਂ ਅਸੀਂ, ਅਸੀਂ ਤਾਂ ਕਿਤੇ ਵੋਟ ਹੀ ਨਹੀਂ ਪਾਈ।
ਕੀ ਲੱਗਦਾ ਹੈ? ਇਹ ਕਹਿੰਦੇ ਕਾਨੂੰਨ ਕਾਲੇ ਨਹੀਂ ਸੀ, ਕਾਨੂੰਨ ਸਹੀ ਸੀ।
ਉਹਨੂੰ ਕੀ ਪਤਾ ਨਚਾਰ ਨੂੰ, ਸਾਡੇ ਕਿਸਾਨਾਂ ਨੂੰ ਪੁੱਛ ਕੇ ਦੇਖ ਤੂੰ ਵੀ ਮਾੜੇ ਸੀ ਕਿ ਚੰਗੇ ਸੀ।
ਹੂੰ ਹਾਂ ਹੂੰ ਹਾਂ
ਇਹਨਾਂ ਨੂੰ ਕੋਈ ਪਤਾ ਨਹੀਂ, ਇਹ ਤਾਂ ਉਹਨਾਂ ਦੇ ਚਹੇਤੇ ਆ ਆ ਕਾਰਕੋਟ ਕਰਾਉਣ।
ਹੂੰ
ਅਸੀਂ ਕਦੇ ਵੜਨ ਨਹੀਂ ਦੇਵਾਂਗੀਆਂ ਜਿੰਨਾ ਚਿਰ ਜਿਉਂਦੀਆਂ ਭਾਜਪਾ ਦੀ ਸਰਕਾਰ ਨੂੰ ਇੱਥੇ, ਉਹਦੇ ਚਹੇਤਿਆਂ ਨੂੰ, ਜਿਹੜੇ ਉਹਦੇ ਸੱਦਣ ਵਾਲੇ ਆ ਉਹਨਾਂ ਤੇ ਵੀ ਅਸੀਂ ਜ਼ਬਰ ਕਰਨ।
ਅੱਛਾ
ਇਹਨਾਂ ਨੇ ਸਾਡਾ ਉੱਥੇ ਕਿੱਡਾ ਜ਼ਬਰ ਕੀਤਾ ਦਿੱਲੀ ਦੇ ਵਿੱਚ ਕਿਸਾਨਾਂ ਬੈਠਣ ਦਾ, ਜਿਹੜੇ ਟਰੈਕਟਰਾਂ ਨਾਲ ਉਹਨਾਂ ਨੇ ਜ਼ਮੀਨਾਂ ਵਾਹੁੰਦੀਆਂ ਸੋ ਭੰਨ ਤੇ। ਉਦੋਂ ਇਹ ਭਾਜਪਾ ਦਾ ਕਿੱਧਰ ਗਿਆ ਸੀ ਹੰਸਰਾਜ ਨਾਲ ਇਹਨਾਂ ਦੀ ਸਰਕਾਰ?
ਤੇ ਸਾਡਾ ਸਭਦੀਪ ਦਾ ਕਤਲ ਕੀਤਾ, ਉਹਨੂੰ ਬਣਦੀ ਸਜ਼ਾ ਨਾ ਦਵਾਈ।
ਹਾਂ
ਹੁਣ ਇੱਥੇ ਪਿੰਡਾਂ 'ਚ ਇਹ ਹਰਲ ਹਰਲ ਕਰਦੇ ਫਿਰਦੇ ਨੇਗੇ।
ਹੂੰ
ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਇੱਥੇ ਆਉਂਦਿਆਂ ਨੂੰ?
ਹੂੰ
ਇਹ ਕਹਿੰਦੇ ਮਿੰਨਤਾਂ ਕਿਸਾਨਾਂ ਨੇ ਹੁਣ ਮਿੰਨਤਾਂ ਕਰਨ ਲਾਤਾ।
ਇਹ ਨਾ ਇਹ
ਮਿੰਨਤ
ਲਾ ਲਾ ਆ ਖੜੇ ਆ।
ਹੰਸਰਾਜ ਨਹੀਂ, ਇਹਨੂੰ ਹੰਸ ਨਾ ਕਹੋ, ਇਹਨੂੰ ਕਾਲਾ ਕਾਂ ਕਹੋ।
ਹਾਂ ਹੂੰ
ਕਾਂ ਇਹ ਹੰਸਰਾਜ ਨਹੀਂ, ਇਹ ਇਹ ਲੋਕਾਂ ਦੇ ਪੱਖ ਦੀ ਗੱਲ ਨਹੀਂ ਕਰਦੇ, ਇਹ ਜੋਕਾਂ ਦੇ ਹੈ, ਲੋਕਾਂ ਦੇ ਨਹੀਂ।
ਹਾਂ
ਜੇ ਲੋਕਾਂ ਦੇ ਹੁੰਦੇ ਤਾਂ ਸਾਡੇ ਉੱਥੇ ਜਿਹੜੇ ਖਨੌਰੀ ਬਾਰਡਰ ਤੇ ਬੈਠੇ, ਸਿੰਘੂ ਬਾਰਡਰ ਤੇ ਬੈਠੇ ਆ, ਮੰਗਾਂ ਕੀ ਸੀ ਸਾਡੀਆਂ?
ਹੂੰ
ਸਾਂਝੀਆਂ ਮੰਗਾਂ ਨਾ ਸਾਰਿਆਂ ਦੀਆਂ। ਉੱਥੇ ਕਿੰਨੇ ਸਾਡੇ ਨੌਜਵਾਨਾਂ ਦੀਆਂ ਲੱਤਾਂ ਤੋੜੀਆਂ, ਸਾਡੇ ਬਜ਼ੁਰਗ ਬਾਪੂਆਂ ਦੀਆਂ ਅੱਖਾਂ ਗਈਆਂ। ਉਦੋਂ ਇਹ ਜਿਹੜਾ ਹੰਸਰਾਜ ਆ ਨੇ, ਜਿਹਨੂੰ ਹੰਸਾਂ ਨੇ, ਮੈਂ ਨਹੀਂ ਆਦੀ ਹੰਸਾ, ਮੈਂ ਤਾਂ ਨਹੀਂ ਕਾਂ ਇਹ, ਉਦੋਂ ਕਿੱਥੇ ਗਿਆ ਸੀ ਇਹ?
ਉਦੋਂ ਕਿੱਥੇ ਗਏ?
ਹੈਂ, ਹੁਣ ਸਾਡੇ ਪਿੰਡਾਂ ਦੇ ਵਿੱਚ ਆਉਂਦੇ ਆ।
ਉਹਦੇ ਕਾਂ ਕਿਹੜੇ ਦਰਖਤ ਤੇ ਬੈਠਾ ਸੀ?
ਹਾਂ
ਸੁੱਕੇ ਦਰਖਤ ਤੇ ਬੈਠਾ ਹੋਣਾ।
ਹੂੰ
ਹੁਣ ਇਹ ਇੱਥੇ ਬਦਾਮ ਖਾਣ ਆ ਗਿਆ।
ਹੂੰ
ਹਾਂ,
ਬਾਕੀ ਦਾ ਇਹ ਹੈ ਨਾ ਵੀ ਇਹਨਾਂ ਨੇ,
ਅੱਛਾ, ਇੱਕ ਇੱਕ ਗੱਲ ਹੋਰ ਆਂਦੇ ਆ, ਇੱਕ ਗੱਲ ਇਹ ਮਾਤਾ ਹੋਰ ਆਂਦੇ ਆ, ਉਹ ਕਹਿੰਦੇ ਵੀ ਅਸਲੀ ਕਿਸਾਨ ਤਾਂ ਸਾਡੇ ਨਾਲ ਆ, ਆਹ ਤਾਂ ਦੂਜੀਆਂ ਪਾਰਟੀਆਂ ਛੱਡੇ ਵਿਰੋਧ ਕਰਦੇ ਆ।
ਆ ਸੁਣੋ ਸਾਡੇ ਪ੍ਰਧਾਨ ਤੋਂ।
ਬਾਕੀ ਦਾ ਇਹ ਆ ਵੀ ਵੇਖੋ, ਜਦੋਂ ਅਸੀਂ ਦਿੱਲੀ ਗਏ ਆ ਉਦੋਂ ਇਹਨਾਂ ਨੇ ਵੱਡੀਆਂ ਵੱਡੀਆਂ ਕਿੱਲਾਂ ਲਾਈਆਂ, ਸੜਕਾਂ ਦੇ ਉੱਪਰ ਕੰਧਾਂ ਕੱਢੀਆਂ ਵੀ ਜਾਣੀ ਕਿ ਕਿਸਾਨਾਂ ਮਜ਼ਦੂਰਾਂ ਨੂੰ ਦਿੱਲੀ ਦੇ ਵਿੱਚ ਜਾਣ ਨਹੀਂ ਦਿੱਤਾ।
ਹਾਂ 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 ਹਾਂ
ਕੀ ਗੱਲ, ਸਾਡੇ ਦੇਸ਼ ਦੀ ਰਾਜਧਾਨੀ ਆ, ਉੱਥੇ ਜਾ ਨਹੀਂ ਸਕਦੇ ਅਸੀਂ?
ਹਾਂ
ਸਾਡਾ ਮੰਨ ਲਾ ਵੀ ਉੱਥੇ ਅਸੀਂ ਪ੍ਰਧਾਨ ਮੰਤਰੀ ਨੂੰ ਬਣਾਇਆ ਹੈ, ਵੋਟਾਂ ਅਸੀਂ ਮੁਲਕ ਨੇ ਪਾਈਆਂ ਹੈ। ਜਦੋਂ ਮੰਨ ਲਾ ਵੀ ਕੋਈ ਕਿਸਾਨਾਂ ਮਜ਼ਦੂਰਾਂ ਦਾ ਕੋਈ ਮਸਲਾ ਆਉਂਦਾ ਹੈ, ਉਦੋਂ ਇਹ ਉੱਥੇ ਜਾਣ ਨਹੀਂ ਦਿੰਦੇ।
ਹੂੰ
ਫਿਰ ਹੁਣ ਇੱਥੇ ਹੰਸਰਾਜ ਕੀ ਲੈਣ ਆਇਆ ਬਈ?
ਹਾਂ ਹਾਂ
ਕੀ ਹੁਣ ਇਹਨੂੰ ਵੋਟਾਂ ਪੈ ਜਾਣਗੀਆਂ? ਇਹ ਭੁੱਲ ਜੇ ਇੱਥੋਂ ਦਾ ਹੰਸਰਾਜ ਇਹ ਕਹਿੰਦਾ ਵੀ ਮੈਂ ਗਰੀਬ ਐ, ਮੈਨੂੰ ਗਰੀਬ ਕਰਕੇ ਘੇਰ ਲੈਂਦੇ ਐ।
ਹਾਂ ਹੂੰ
ਵੀ ਇੱਥੇ ਵਿਰੋਧ ਤਾਂ ਅਸੀਂ ਕਾਂਗਰਸ ਦਾ ਵੀ ਕਰਦੇ ਹਾਂ, ਅਸੀਂ ਅਕਾਲੀਆਂ ਦਾ ਵੀ ਕਰਦੇ ਹਾਂ, ਅਸੀਂ ਆਮ ਆਦਮੀ ਪਾਰਟੀ ਦਾ ਵੀ ਕਰਦੇ ਹਾਂ। ਅਸੀਂ ਇਹ ਤਾਂ ਨਹੀਂ ਵੀ ਇਕੱਲਾ ਇਹਨਾਂ ਦਾ ਕਰਦੇ ਹਾਂ। ਸਾਨੂੰ ਪਤਾ ਹੈ ਵੀ ਕਾਲੇ ਕਾਨੂੰਨ ਆ ਜਿਹੜੇ ਇਹ ਲੈ ਕੇ ਆਉਂਦੇ ਸੀ, ਇਹਨਾਂ ਨੇ ਰਲ ਕੇ ਲੈ ਕੇ ਆਉਂਦੇ ਸੀ। ਹੁਣ ਵੀ ਇਹ ਮੰਨ ਲਾ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਲਾਗੂ ਕਰ ਰਹੇ ਆ। ਕੀ ਅਸੀਂ ਇਹਨਾਂ ਦੀਆਂ ਇਹਨਾਂ ਦੀਆਂ ਰਾਜਗੱਦੀਆਂ ਤੋਂ ਅਸੀਂ ਕੀ ਲੈਣਾ ਹੈ? ਵੇਖੋ, ਸਕੂਲ ਸਾਡੇ ਇਹ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੇਣ ਜਾ ਰਹੇ ਆ, ਹਸਪਤਾਲ ਸਾਡੇ ਦੇਣ ਜਾ ਰਹੇ ਆ, ਸੜਕਾਂ ਸਾਡੀਆਂ ਦੇਣ ਜਾ ਰਹੇ ਆ। ਸਾਡੇ ਕੋਲੇ ਜਾਣੀ ਕਿ ਇਹਨਾਂ ਨੇ ਛੱਡਿਆ ਕੱਖ ਨਹੀਂ। ਇਹ ਕਿਸੇ ਵੀ ਪਾਰਟੀ ਨੇ, ਨਾ ਅਕਾਲੀ ਦਲ ਨੇ, ਨਾ ਕਾਂਗਰਸ ਵਾਲਿਆਂ ਨੇ, ਨਾ ਆਮ ਆਦਮੀ ਪਾਰਟੀ ਵਾਲਿਆਂ ਨੇ, ਨਾ ਇਹਨਾਂ ਨੇ ਬੀਜੇਪੀ ਵਾਲਿਆਂ ਨੇ।
ਸਾਰਿਆਂ ਨੇ
ਇਹਨਾਂ ਦੀ ਇੱਕ ਆਰਐਸਐਸ ਸੰਸਥਾ ਬਣਾਈ ਹੋਈ ਆ ਭੈਣੋ ਤੇ ਭਰਾਵੋ, ਜਿਹੜਾ ਦੇ ਵਿੱਚ ਕਿ ਵੱਡੀ ਪੱਧਰ ਤੇ ਗੁੰਡੇ ਭਰਤੀ ਕੀਤੇ ਹੋਏ ਆ।
ਠੀਕ ਹੈ।
ਕੀ ਉਹ ਮੰਨ ਲਾ ਵੀ ਇੱਥੇ ਜੇ ਕੋਈ ਹੋਰ ਕਿਸੇ ਕੋਲੇ ਇਹਨਾਂ ਨੂੰ ਐ ਹੋ ਜੇ ਵੀ ਇਹਨੇ ਮੰਨ ਲਓ ਕੋਈ ਝੰਡਾ ਚੱਕ ਲਿਆ ਜਾਂ ਅਸੀਂ ਮੰਨ ਲਓ ਵਿਰੋਧ ਕਰਦੇ ਆਂ, ਸਾਡੇ ਖਿਲਾਫ ਇਹਨਾਂ ਨੇ ਵੱਡੀ ਪੱਧਰ ਤੇ ਪਰਚੇ ਦਰਜ ਕਰ ਦੇਣੇ ਆ ਵੀ ਇਹ ਕਿਸਾਨ ਮਜ਼ਦੂਰ ਸਾਡਾ ਵਿਰੋਧ ਕਰਦੇ ਆ। ਤੇ
ਇੱਕ ਚੀਜ਼ ਹੋਰ ਆ, ਵਿਰੋਧ ਕਰਨ ਵਾਲਿਆਂ ਨੂੰ ਨਕਲੀ ਕਿਸਾਨ ਵੀ ਇਹ ਕਹਿੰਦੇ ਆ, ਕਹਿੰਦੇ ਕਿ ਨਕਲੀ ਕਿਸਾਨ ਵਿਰੋਧ ਕਰਦੇ ਆ, ਅਸਲੀ ਨਹੀਂ।
ਇਹ ਕਹਿੰਦੇ ਆ ਵੀ ਜਿਹੜੇ ਆ ਵਿਰੋਧ ਕਰਨਾ ਨਾ ਮਾਂ, ਇਹ ਕਹਿੰਦੇ ਵੀ ਇਹ ਬੀਜੇ ਦੂਜਿਆਂ ਛੱਡੇ ਵੇ ਕਹਿੰਦੇ।
ਦੇਖੋ, ਉਹ ਜਿਹੜਾ ਜਸਵੀਰ ਹੈ ਚੱਕਾਂ ਵਾਲਾ ਮਾਸਟਰ, ਉਹਨੇ ਵੀ ਕਿਹਾ ਸੀ ਆਦਾ ਇਹ ਜਥੇਬੰਦੀਆਂ ਜਿਹੜੀਆਂ ਇਹ ਖਰਾਬ ਕਰਦੀਆਂ ਇਹ, ਉਹਨੇ ਕਹਿੰਦੀ ਬਹੁਤ ਸਾਡੇ ਤੇ ਇਹਨਾਂ ਨੇ ਬੇੜਾ ਬਹਾਤਾ।
ਹਾਂ, ਬੇੜਾ ਬਾਤਾ ਇਹਨਾਂ ਨੇ। ਹੂੰ
ਉਹਨੇ ਮਾਫੀ ਮੰਗੀ। ਐਡੇ ਬੇਸ਼ਰਮ ਲੋਕ ਐ, ਕਹਿ ਕੇ ਮੁੜ ਕੇ ਮਾਫੀ ਮੰਗ ਲੈਂਦੇ ਆ, ਬੰਦਾ ਮਾਰ ਕੇ ਵੀ ਮਾਫੀ ਮੰਗ ਲੈਂਦੇ ਆ, ਇਹ ਇਹੋ ਜਿਹੇ ਐ।
ਹੂੰ ਹੂੰ
ਪਰ ਜਿਹੜਾ ਸਾਡੇ ਜਥੇਬੰਦੀਆਂ, ਅਸੀਂ ਸਮਝ ਤੇ ਸੋਚ ਦੇ ਨਾਲ ਬੋਲਦੇ ਆ ਸਾਡਾ ਨਾ ਤਾਂ ਕੋਈ ਅਕਾਲੀਆਂ ਨਾਲ ਨਿੱਜੀ ਵਿਰੋਧ ਸੀ, ਦੁਸ਼ਮਣੀ ਸੀ, ਨਾ ਕਾਂਗਰਸ ਨਾਲ, ਨਾ ਇਹਨਾਂ ਨਾਲ।
ਹੂੰ ਹੂੰ ਹੂੰ
ਸਾਡਾ ਜਿਹੜਾ ਹੈਗਾ ਵਿਰੋਧ ਇਹਨਾਂ ਨੀਤੀਆਂ ਤੇ ਪਾਲਿਸੀਆਂ ਨਾਲ, ਇਹਨਾਂ ਦੀ ਕੁਰਸੀ ਨਾਲ।
ਹੂੰ
ਕੁਰਸੀ ਤੇ ਕੋਈ ਬਹਿ ਜੇ, ਉਹਨੇ ਲੋਕਾਂ ਦੀ ਗੱਲ ਨਹੀਂ ਕਰਨੀ, ਉਹਨੇ ਜੋਕਾਂ ਦੀ ਗੱਲ ਕਰਨੀ ਹੈ, ਜੋਕਾਂ ਦੇ ਨਾਲ ਖੜਨਾ ਹੈ। ਜੋਕ ਕਿਹੜੀ ਹੈ? ਜੋਕ ਜਿਹੜੇ ਕੁਰਸੀ ਤੇ ਬਹਿ ਗਏ, ਲੋਕਾਂ ਦਾ ਖੂਨ ਚੂਸਣਾ। ਲੋਕ ਅਸੀਂ ਆਏ ਜਿਹੜੇ ਆ ਖੜੇ ਆ ਅਸੀਂ ਗਰੀਬ, ਉਹ ਆਂਹਦਾ ਹੰਸਰਾਜ ਮੈਂ ਗਰੀਬ ਐ, ਚੰਨੀ ਆਂਹਦਾ ਸੀ ਮੈਂ ਗਰੀਬ ਐ।
ਹਾਂ
ਇੱਥੇ ਤਾਂ ਫਿਰ ਸਾਡੇ ਗਰੀਬ ਤੁਰੇ ਆਉਂਦੇ ਆ, ਅਮੀਰ ਕਿਹੜਾ ਹੈ?
ਹੂੰ ਤੁਸੀਂ ਵੀ ਗਰੀਬ ਹੈ?
ਤੇ ਅਸੀਂ ਤਾਂ ਅਸੀਂ ਗਰੀਬ ਨਹੀਂ,
ਸਾਨੂੰ ਇਹਨਾਂ ਦਾ ਗਰੀਬ ਕੀਤਾ ਹੋਇਆ,
ਆ ਜਿਹੜੇ ਆ
ਸਾਨੂੰ ਇਹਨਾਂ ਨੇ ਗਰੀਬ ਕੀਤਾ
ਸਾਨੂੰ ਗਰੀਬ ਇਹਨਾਂ ਦਾ ਕੀਤਾ ਹੋਇਆ।
ਗਰੀਬ ਉਹ ਹੈ ਜਿਹੜੇ ਵਿਚਾਰੇ ਅੱਜ ਦਿਹਾੜੀ ਤੇ ਲਿਆਂਦੇ, ਉਹਨਾਂ ਦਾ ਢਿੱਡਾਂ ਦਾ ਰੁਜ਼ਗਾਰ ਹੈ।
ਹੈ। ਸਾਡਾ ਸਾਰਾ ਕੁਝ ਲੁੱਟ ਕੇ ਲੈ ਗਏ,
ਹਾਂ
ਆਥਣ ਨੂੰ ਉਹਨਾਂ ਨੇ ਆਖਿਆ ਸੀ ਆਟਾ ਲਿਆਵਾਂਗੇ,
ਅਸੀਂ ਜਮਾਂ ਨਹੀਂ ਗਰੀਬ। ਅਸੀਂ
ਹਾਂ
ਉਹ ਵਿਚਾਰੇ ਅੱਜ ਸਾਰੇ ਦਿਹਾੜੀ ਤੇ ਲੈ ਕੇ ਕੁੜੀਆਂ ਆ ਬਹਾ ਲੀਆਂ।
ਹਾਂ
ਕੀ ਗੱਲ ਆ? ਇਹ ਕੋਈ ਨਾ ਉਹਨਾਂ ਦੀ ਵੋਟ ਆ ਨਾ ਵਾਸਤਾ, ਬੱਸਾਂ ਭਰ ਕੇ ਸਾਡੇ ਸਾਹਮਣੇ ਉਤਰੀਆਂ। ਇਹ ਤਾਂ ਇਹੋ ਜਿਹੇ ਡੱਫ
ਅਸੀਂ ਜਾਗਦੀਆਂ ਜ਼ਮੀਰਾਂ ਵਾਲੇ ਆ, ਸਾਡੀ ਜ਼ਮੀਰ ਜਾਗਦੀ ਹੈ। ਭਲਾ ਸਾਡੇ ਕੋਲੇ ਦੋ ਟਾਈਮ ਦੀ ਰੋਟੀ ਨਾ ਹੋਵੇ, ਜਿਹੜੀ ਸਾਡੇ 'ਚ ਅਣਖ ਹੈ ਤੇ ਜਿਹੜੀ ਉਹ ਸਾਡੀ ਕਾਇਮ ਹੈ। ਇਹਨਾਂ ਦੀਆਂ ਅਣਖਾਂ ਵੀ ਮਰ ਗਈਆਂ, ਇਹਨਾਂ ਦੀਆਂ ਜਲੀਲਾਂ ਵੀ ਮਰ ਗਈਆਂ। ਇਹ ਬਸ ਇੰਨੀ ਕੁ ਜੋਗਰੇ ਜਿਹੜੇ ਬਾਜੇ ਵਜਾਉਂਦੇ ਆ ਜਾਂ ਕੁੜੀਆਂ ਦੇ ਕਮੈਂਟ ਕਰਦੇ ਆ। ਹੰਸਰਾਜ ਆ ਜਿਹੜਾ ਕਰਦਾ, ਇਹਦਾ ਗੀਤ ਸੁਣਿਆ ਹੋਊ ਤੁਸੀਂ, ਕਿਤੇ ਬੰਜਾਰਨ ਕੁੜੀਏ, ਕਿਤੇ ਮੱਸਿਆ ਨੂੰ ਪੁੰਨਿਆ ਬਣਾਈ ਬੈਠੀਆਂ। ਇਹ ਸਾਡਾ ਕੀ ਸਵਾਰ ਦੇਣਗੇ?
ਬੇਬੇ ਤੂੰ ਵੀ ਸੁਣਿਆ, ਸੁਣਿਆ ਤੂੰ ਹੀ ਹੈ।
ਮੈਂ ਤਾਂ ਸੁਣਦੀ ਸੁਣਿਆ, ਮੈਂ ਤਾਂ ਹੀ ਆਣੀ ਹੈ, ਮੈਂ ਤਾਂ ਹੀ ਆਣੀ ਹੈ,
ਪਤਾ ਤਾਂ ਹੈ ਨਾ, ਪਤਾ ਤਾਂ ਹੈ,
ਫੇਰ ਹੀ ਪਤਾ ਸਾਨੂੰ ਦੁੱਖ ਆਉਂਦਾ, ਦੁੱਖ।
ਸੁਣਿਆ ਹੈ।
ਸੁਣੇ ਤੋਂ ਹੀ ਪਤਾ ਲੱਗਦਾ।
ਜਾਣੀ ਵੀ ਇਹ ਕਮੈਂਟ ਕਰਨ ਵਾਲੇ ਹੈ,
ਹਾਂ,
ਹਾਂ
ਇਹ ਲੋਕਾਂ ਦਾ ਕੁਛ ਨਹੀਂ ਸਮਾਰਦੇ।
ਹੂੰ
ਹੰਸਰਾਜ ਆ ਜੇ, ਕੋਈ ਬਲਕਾਰ ਸਿੱਧੂ ਆ ਜੇ, ਕੋਈ ਆ ਜਿਹੜਾ ਹੁਣ ਲਈ ਫਿਰਦੇ ਫਰੀਦਕੋਟ ਤੋਂ ਉੱਠਿਆ, ਹਾਂ ਉਹ ਆ ਜੇ, ਕੋਈ ਆ ਜੇ, ਸਾਡਾ ਕਿਸੇ ਨੇ ਨਹੀਂ ਸਮਾਰਨਾ।
ਹਾਂ ਕਰਮਜੀਤ ਅਨਮੋਲ।
ਆ ਸਾਡਾ ਸੱਦਣਾ
ਕੱਲ ਇੱਕ ਵਿਰੋਧ ਕਰ ਦਿੰਦੇ, ਕਿਸਾਨ ਦੀ ਮੌਤ ਹੋਈ ਹੈ ਪਟਿਆਲੇ, ਉਹਦੇ ਧੱਕਾ ਪਰਨੀਤ ਕੌਰ ਦਾ ਵਿਰੋਧ ਸੀ ਉੱਥੇ ਭਾਜਪਾ ਦੇ ਉਮੀਦਵਾਰ ਦਾ, ਉੱਥੇ ਮੌਤ ਹੋਈ ਹੈ ਤੇ ਉਸ ਤੋਂ ਬਾਅਦ ਕਹਿੰਦੇ ਵੀ ਹਾਲ ਚਾਲ ਵੀ ਨਹੀਂ ਹਜੇ ਤੱਕ ਉਹਨਾਂ ਨੇ ਪੁੱਛਿਆ।
ਪਰਨੀਤ ਕੌਰ ਦਾ
ਹਾਲ ਚਾਲ ਕੀ ਪੁੱਛਣਾ ਸੀ?
ਹੂੰ
ਹਾਲ ਚਾਲ ਤਾਂ ਨਾ ਪੁੱਛਣਗੇ ਲੋਕਾਂ ਦੇ। ਹੁਣ ਮੈਂ ਤੁਹਾਨੂੰ ਦੱਸਿਆ ਵੀ ਗੁੰਡਿਆਂ ਦੀ ਸਰਕਾਰ ਆ, ਹੈਂ, ਗੁੰਡਾਗਰਦੀ ਰੱਜ ਕੇ ਕਰਦੇ ਆ, ਹੈਂ।
ਹੂੰ ਹੂੰ
ਇਹਨਾਂ ਨੂੰ ਕਿਸੇ ਦਾ ਹੇਤ ਨਹੀਂ, ਕਿਸੇ ਦਾ ਇਹਨਾਂ ਨੂੰ ਮੋਹ ਨਹੀਂ, ਕਿਸੇ ਦਾ ਪ੍ਰੇਮ ਨਹੀਂ, ਇਹਨਾਂ ਨੂੰ ਸਿਰਫ ਆਪਦੀਆਂ ਤਿਜੋਰੀਆਂ ਭਰਨ ਦਾ।
ਹੂੰ
ਹੰਸਰਾਜ ਕੋਲੇ ਕੀ ਨਹੀਂ,
ਹੂੰ
ਕਿੰਨੀ ਇਹਦੇ ਕੋਲੇ ਮਾਇਆ ਹੈ, ਕਿੱਡੀਆਂ ਕਿੱਡੇ ਇਹਨਾਂ ਨੇ ਬੰਗਲੇ ਪਾਏ ਵੇ ਆ, ਹਜੇ ਇਹਦੀ ਨੀਤ ਨਹੀਂ ਭਰੀ, ਹੈਂ।
ਹੂੰ ਹਾਂ ਹੂੰ
ਹਜੇ ਵੀ ਸਾਡੇ ਨੌਜਵਾਨ ਸ਼ੁਭ ਕਰਨ ਵਰਗੇ ਕਤਲ ਕਰਾਤੇ ਤੇ ਉਸ ਗੱਲ ਨੂੰ ਮੰਨਦੇ ਨਹੀਂ ਗੇ।
ਹੂੰ ਸਹੀ ਹੈ, ਹਾਂ ਬਿਲਕੁਲ।
ਹੈਂ। ਇੱਕ ਪਾਸੇ ਕਤਲ ਹੈ, ਇੱਕ ਪਾਸੇ ਜ਼ੀਰੋ ਨੰਬਰ ਦੇ ਪਰਚੇ ਕਰਤੇ। ਆਹ ਦੇਖੋ ਹੰਸਰਾਜ ਲੋਕਾਂ ਦੇ ਹਿੱਤ ਦਾ।
ਹੂੰ
ਹੈਂ, ਭਰਾਵਾ ਸਾਨੂੰ ਕੋਈ ਝਾਕ ਨਹੀਂ, ਅਸੀਂ ਗਰੀਬ ਜਮਾਂ ਨਹੀਂ ਗਰੀਬ ਇਹਨਾਂ ਨੇ ਕੀਤੇ ਆ। ਜੋ ਕੋਈ ਸਾਡੀ ਲੁੱਟ ਹੈ ਕਰਦੇ ਆ, ਉਹ ਅਸੀਂ ਗਰੀਬ ਨਹੀਂ, ਗਰੀਬ ਸਰਕਾਰਾਂ ਨੇ ਕਰਤੇ।
ਹੂੰ ਹੂੰ
ਤੇ ਗਰੀਬ ਸਾਡਾ ਦਿਲ ਹਜੇ ਵੀ ਨਹੀਂ ਗਰੀਬ, ਹਜੇ ਵੀ ਸਾਡਾ ਦਿਲ ਅਮੀਰ ਹੈ।
ਹੂੰ
ਹੈਂ, ਜਿੱਥੇ ਅਸੀਂ ਬਹਿੰਦੇ ਹਾਂ ਲੰਗਰ ਲੱਗ ਜਾਂਦੇ, ਚਾਹ ਆ ਜਾਂਦੀ, ਪਾਣੀ। ਅਸੀਂ ਨਹੀਂ ਗਰੀਬ, ਇਹ ਹੋਣਗੇ ਗਰੀਬ, ਆਪਦੇ ਆਪ 'ਚ ਗਰੀਬ ਹੈ, ਪਰ ਲੋਕਾਂ ਨੇ ਇਹਨਾਂ ਨੇ ਰੱਤ ਚੂਸ ਲਈ।
ਇਹ ਹੋਣਗੇ ਹੂੰ ਰਾਤੀ
ਤਾਂ ਉਹਦੇ ਪਤਾ ਹੀ ਨਹੀਂ ਲੱਗਿਆ, ਕੀੜੇ ਵਾਲੇ ਕੁੱਤੇ ਵਾਂਗੂ ਰਾਤ ਨੂੰ ਪਿੱਛੇ ਹੀ ਮੁੜ ਗਿਆ।
ਕਿਹੜਾ?
ਆਹੀ ਜਿਹੜੇ ਨੇ ਅੱਜ ਆਉਣਾ, ਮੈਨੂੰ ਤਾਂ ਨਾਂ ਨਹੀਂ ਆਉਂਦਾ।
ਹੰਸਰਾਜ।
Hans
ਹੰਸਰਾਜ, ਹਾਂ, ਅਸੀਂ ਵਾਪਸ ਹੀ ਮੁੜ ਗਿਆ ਸੀ ਤਾਂ ਬੈਠੇ ਸੀ।
ਉਹ ਤਾਂ ਕਹਿੰਦਾ ਮਿੰਨਤਾਂ ਕਰਨ ਲਾਤਾ ਮੈਨੂੰ, ਮਿੰਤ ਰਾਜ ਮਿੰਤ ਬਣ ਗਿਆ ਮੈਂ ਕਹਿੰਦਾ।
ਉਹ ਕਹਿੰਦਾ ਮੈਂ ਕਿਸਾਨਾਂ ਦੀਆਂ ਮਿਹਨਤਾਂ ਹੀ ਕਰੀ ਜਾਂਦਾ ਮੈਂ ਤਾਂ।
ਮਿੰਤ।
ਮਿਹਨਤਾਂ ਕਾਹਤੋਂ ਕਰਦਾ?
ਹਾਂ
ਜੇ ਤੁਹਾਡੇ 'ਚ ਕਮੀਆਂ ਤਾਂ ਤਾਂ ਹੀ ਮਿਹਨਤਾਂ ਕਰਦੇ ਆ, ਨਹੀਂ ਲੋਕਾਂ ਦੇ ਆ ਕੇ ਦੁੱਖ ਸੁਣੋ। ਮਿਹਨਤਾਂ ਇਹ ਮਿਹਨਤ ਕਾਹਦੀ ਹੈ? ਅਗਲਿਆਂ ਦਾ ਨੌਜਵਾਨ ਪੁੱਤ ਮਰ ਗਿਆ, ਕਿਸੇ ਦੇ ਪਰਚਾ ਨਹੀਂ ਦਰਜ ਕੀਤਾ ਸਰਕਾਰ ਨੇ, ਤੇ ਇਹ ਮਿਹਨਤ ਕਾਹਦੀ ਹੈ ਬਈ?
ਹੂੰ
ਇਹ ਤਾਂ ਮਿਹਨਤ ਨਹੀਂ ਗੀ, ਧੱਕੇਸ਼ਾਹੀ ਸਰਕਾਰ ਹੈ।
ਹੂੰ
ਜੇ ਅਸੀਂ ਆਖ ਕੇ ਮਿਹਨਤ ਨਹੀਂ, ਇਹ ਹਕੂਮਤ ਹੈ ਜਿਹੜੀ ਧੱਕੇਸ਼ਾਹੀ ਹੈ, ਗੁੰਡਿਆਂ ਦੀ ਸਰਕਾਰ ਹੈ। ਇਹ ਜਾਨਵਰਾਂ ਵਾਲੇ ਹੈ, ਸਾਨੂੰ ਆਉਂਦੇ ਨਹੀਂਗੇ ਹੈਂ, ਅਸੀਂ ਭੁੱਲ ਜਾਂਦੇ ਹਾਂ।
ਪਿਛਲੀ ਇਲੈਕਸ਼ਨ 'ਚ ਹੀ ਸੀ ਉਹ।
ਹਾਂ ਸੱਚੀ ਕੋਈ ਉਹ ਨਾ ਕੰਧ ਟਪਾਇਆ, ਜੇਬੀਸੀ ਨਾਲ ਕੰਧ ਢਾਈ, ਉੱਥੋਂ ਨਹੀਂ ਟਪਾਇਆ ਤੇ ਲੋਕਾਂ 'ਚ ਆਇਆ ਨਹੀਂ, ਇਹ ਐਂ ਵੀ ਕਰ ਜਾਂਦੇ ਆ।
ਹਾਂ ਹਾਂ, ਠੀਕ ਹੈ।
ਹਾਂ,
ਹੁਣ ਸਾਨੂੰ ਤਾਂ ਉਹਦੇ ਪਤਾ ਹੀ ਨਹੀਂ ਲੱਗਿਆ, ਕੀੜੇ ਵਾਲੇ ਕੁੱਤਿਆਂ ਵਾਂਗੂ ਰਾਤ ਨੂੰ ਪਿੱਛੇ ਹੀ ਮੁੜ ਗਿਆ।
ਕਿਹੜਾ?
ਆਹੀ ਜਿਹੜੇ ਨੇ ਅੱਜ ਆਉਣਾ, ਮੈਨੂੰ ਤਾਂ ਨਾਂ ਨਹੀਂ ਆਉਂਦਾ।
Hans Raj Hans.
Hans Raj Hans.
ਹੰਸਰਾਜ, ਹਾਂ, ਅਸੀਂ ਵਾਪਸ ਹੀ ਮੁੜ ਗਿਆ ਸੀ ਤਾਂ ਬੈਠੇ ਸੀ।
ਉਹ ਤਾਂ ਕਹਿੰਦਾ ਮਿੰਨਤਾਂ ਕਰਨ ਲਾਤਾ ਮੈਨੂੰ, ਮਿੰਤ ਰਾਜ ਮਿੰਤ ਬਣ ਗਿਆ ਮੈਂ ਕਹਿੰਦਾ।
ਉਹ ਕਹਿੰਦਾ ਮੈਂ ਕਿਸਾਨਾਂ ਦੀਆਂ ਮਿਹਨਤਾਂ ਹੀ ਕਰੀ ਜਾਂਦਾ ਮੈਂ ਤਾਂ।
ਮਿੰਤ।
ਮਿਹਨਤਾਂ ਕਾਹਤੋਂ ਕਰਦਾ?
ਹਾਂ।
ਜੇ ਤੁਹਾਡੇ 'ਚ ਕਮੀਆਂ ਤਾਂ ਤਾਂ ਹੀ ਮਿਹਨਤਾਂ ਕਰਦੇ ਆ, ਨਹੀਂ ਲੋਕਾਂ ਦੇ ਆ ਕੇ ਦੁੱਖ ਸੁਣੋ। ਮਿਹਨਤਾਂ ਇਹ ਮਿਹਨਤ ਕਾਹਦੀ ਹੈ? ਅਗਲਿਆਂ ਦਾ ਨੌਜਵਾਨ ਪੁੱਤ ਮਰ ਗਿਆ, ਕਿਸੇ ਦੇ ਪਰਚਾ ਨਹੀਂ ਦਰਜ ਕੀਤਾ ਸਰਕਾਰ ਨੇ, ਤੇ ਇਹ ਮਿਹਨਤ ਕਾਹਦੀ ਹੈ ਬਈ? ਇਹ ਤਾਂ ਮਿਹਨਤ ਨਹੀਂ ਗੀ, ਧੱਕੇਸ਼ਾਹੀ ਸਰਕਾਰ ਹੈ। ਜੇ ਅਸੀਂ ਆਖ ਕੇ ਮਿਹਨਤ ਨਹੀਂ, ਇਹ ਹਕੂਮਤ ਹੈ ਜਿਹੜੀ ਧੱਕੇਸ਼ਾਹੀ ਹੈ, ਗੁੰਡਿਆਂ ਦੀ ਸਰਕਾਰ ਹੈ ਇਹ।